ਹਾਂ ਤਾਂ ਪਿਆਰੇ ਬੱਚਿਓ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂ ਬੇਟਾ, ਨਵੋਦਿਆ ਦਾਖਲਾ ਪ੍ਰੀਖਿਆ ਦੀ ਤਿਆਰੀ ਅਧੀਨ ਆਪਾਂ ਸੰਖਿਆਵਾਂ ਵਾਲਾ ਚੈਪਟਰ ਜਿਹੜਾ ਸ਼ੁਰੂ ਕੀਤਾ ਹੋਇਆ, ਤਾਂ ਉਹਦੇ ਵਿੱਚੋਂ ਬੇਟਾ ਆਪਾਂ 31 ਨੰਬਰ ਸਵਾਲ ਦੇ ਉੱਤੇ ਆ ਗਏ। ਟੋਟਲ 140 ਨੰਬਰ ਸਵਾਲ ਹੈ ਇਸ ਟੌਪਿਕ ਦੇ ਵਿੱਚ। ਤਾਂ ਆਪਾਂ 31 ਨੰਬਰ ਸਵਾਲ ਤੇ ਕਹਿੰਦਾ, ਹੇਠ ਲਿਖੀਆਂ ਸੰਖਿਆਵਾਂ ਵਿੱਚੋਂ ਕਿਹੜੀ ਸੰਖਿਆ ਨੂੰ 18 ਨਾਲ ਪੂਰਾ ਪੂਰਾ ਵੰਡਿਆ ਜਾ ਸਕਦਾ? ਬੇਟਾ, 18 ਨਾਲ ਉਹ ਸੰਖਿਆ ਵੰਡੀ ਜਾ ਸਕਦੀ ਹੈ ਜਿਹਦੇ ਅੰਕਾਂ ਦਾ ਜੋੜਫਲ 9 ਹੋਵੇ ਤੇ ਇਕਾਈ ਸਥਾਨ ਤੇ ਜਿਹੜਾ ਹੈਗਾ ਜੋਟਾ ਹੋਵੇ, ਠੀਕ ਹੈ। ਤਾਂ ਇਹਦੇ ਵਿੱਚ ਬੇਟਾ ਆ ਇਕਾਈ ਸਥਾਨ ਤੇ ਨਾਇਆ ਆ ਗਿਆ, ਇਹ ਤਾਂ 18 ਨਾਲ ਵੰਡੀ ਨਹੀਂ ਜਾਣੀ। ਆਹ ਦੇਖਦੇ ਆ ਇਹਦੇ ਅੰਕਾਂ ਦਾ ਜੋੜਫਲ ਕਿੰਨਾ, 4 3 7 ਤੇ 9 16 ਤੇ 6 22 ਤੇ 4 26। 26 9 ਤੇ ਨਹੀਂ ਵੰਡੇ ਜਾਂਦੇ, ਆਹ ਤਾਂ ਬੇਟਾ ਵੰਡੀ ਨਹੀਂ ਜਾਣੀ। ਹੁਣ ਆਪਾਂ ਆਹ ਦੇਖਦੇ ਹਾਂ C1, ਤਾਂ 9 ਤੇ 6 15 ਤੇ 3 18 ਤੇ 8 26 ਤੇ 2 28 ਤੇ 8 36। ਬੇਟਾ, ਇਹਦਾ ਇਕਾਈ ਅੰਕ ਵੀ 2, ਜਿਹੜਾ 2 ਨਾਲ ਵੰਡਿਆ ਜਾਂਦਾ ਤੇ ਅੰਕਾਂ ਦਾ ਜੋੜ ਵੀ 9 ਨਾਲ ਵੰਡਿਆ ਜਾਂਦਾ। 36 ਬਟਾ 9, 9 ਚੌਕਾ 36, ਠੀਕ ਹੈ। ਤਾਂ ਇਸ ਕਰਕੇ ਆਹ ਸੰਖਿਆ ਜਿਹੜੀ ਹੈਗੀ ਹੈ, ਇਹ 18 ਤੇ ਪੂਰੀ ਪੂਰੀ ਵੰਡੀ ਜਾਊਗੀ। C1 ਆ ਜਿਹੜਾ ਸਾਡਾ ਰਾਈਟ ਆਨਸਰ ਆ ਜਾਊਗਾ, ਠੀਕ ਹੈ ਬੇਟਾ। ਤਾਂ ਆਪਾਂ C1 ਨੂੰ as a right answer tick ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ 32। ਸਵਾਲ ਨੰਬਰ 32 ਕਹਿੰਦਾ, ਜੇਕਰ 43 ਸਟਾਰ 96 ਪੂਰੀ ਤਰ੍ਹਾਂ 3 ਨਾਲ ਵੰਡਿਆ ਜਾ ਸਕਦਾ ਤਾਂ ਸਟਾਰ ਦਾ ਘੱਟ ਤੋਂ ਘੱਟ ਸੰਭਵ ਮੁੱਲ ਕੀ ਹੈ? ਤਾਂ ਬੇਟਾ, ਇਹਦੇ ਵਿੱਚ ਧਿਆਨ ਰੱਖਣਾ ਤੁਸੀਂ ਵੀ ਸਟਾਰ ਵਾਲੀ ਜਿਹੜੀ ਸੰਖਿਆ ਦੇ ਅੰਕਾਂ ਦਾ ਜੋੜਫਲ 3 ਤੇ ਵੰਡਿਆ ਜਾਂਦਾ, ਉਹ ਸੰਖਿਆ ਜਿਹੜੀ ਹੈ 3 ਤੇ ਵੰਡੀ ਜਾਂਦੀ ਹੈ। ਹੁਣ ਉਹ ਕਹਿੰਦਾ ਛੋਟੇ ਤੋਂ ਛੋਟਾ ਮੁੱਲ ਦੱਸਣਾ। ਅਸੀਂ ਇਹਨਾਂ ਦਾ ਜੋੜ ਕਰਦੇ ਹਾਂ, 4 ਤੇ 3 7 ਤੇ 9 16 ਤੇ 6 22, ਠੀਕ ਹੈ, ਕੁੱਲ 22 ਆ ਗਿਆ ਬੇਟਾ। ਤਾਂ 3 ਦਾ ਪਹਾੜਾ 3 7 21, 3 8 24 ਹੁੰਦੇ ਆ, ਠੀਕ ਹੈ। ਇਹਦਾ ਮਤਲਬ 22 ਤੋਂ ਕਿੰਨੇ ਘੱਟ ਆ 24? 24 ਤੋਂ ਕਿੰਨੇ ਘੱਟ ਆ 22? 2। ਜੇਕਰ ਆਪਾਂ ਇੱਥੇ ਦੂਆ ਪਾ ਦਈਏ ਸਟਾਰ ਦੀ ਜਗ੍ਹਾ ਤੇ, ਤਾਂ ਇਹ ਅੰਕਾਂ ਦਾ ਜੋੜ 24 ਹੋ ਜੂ ਤੇ 3 ਨਾਲ ਵੰਡੀ ਜਾਊਗੀ। ਇਸ ਕਰਕੇ ਛੋਟੇ ਤੋਂ ਛੋਟਾ ਮੁੱਲ ਬੇਟਾ 2 ਆ, ਠੀਕ ਹੈ। ਜੇ ਆਪਾਂ 5 ਪਾ ਦਾਂਗੇ, 22 ਤੇ 5 27 ਹੋ ਜੂ, ਪਰ ਉਹ ਕਹਿੰਦਾ ਘੱਟੋ ਘੱਟ ਸੰਭਵ ਮੁੱਲ ਆ ਜਿਹੜਾ ਉਹ 2 ਹੀ ਆ। A1 ਆ ਸਾਡਾ ਰਾਈਟ ਆਨਸਰ ਬਣ ਜਾਊਗਾ, ਠੀਕ ਹੈ ਬੇਟਾ। ਅੱਗੇ ਆ ਗਿਆ ਸਵਾਲ ਨੰਬਰ 33। ਇਹਦੇ ਵਿੱਚ ਕੀ ਕਹਿੰਦਾ ਪਿਆ? ਕਹਿੰਦਾ ਵੀ ਆਹ ਜਿਹੜਾ ਰਕਮ ਦਿੱਤੀ ਹੋਈ ਹੈ, ਕਹਿੰਦਾ ਸਟਾਰ ਨੂੰ 3 ਨਾਲ ਵੰਡਿਆ ਜਾ ਸਕਦਾ ਤਾਂ ਸਟਾਰ ਦਾ ਵੱਧ ਤੋਂ ਵੱਧ ਸੰਭਵ ਮੁੱਲ ਕੀ ਹੈ? ਪਹਿਲਾਂ ਸੀ ਘੱਟ ਤੋਂ ਘੱਟ, ਹੁਣ ਬੇਟਾ ਵੱਧ ਤੋਂ ਵੱਧ ਆਪਾਂ ਲੈਣਾ। ਆਪਾਂ ਦੇਖਦੇ ਹਾਂ, ਜੋੜ ਕਰਦੇ, 5 ਤੇ 7 12 ਤੇ 6 18 ਤੇ 9 27।
ਠੀਕ ਹੈ। ਜੇ ਬੇਟਾ ਘੱਟ ਤੋਂ ਘੱਟ ਅਸੀਂ 0 ਲਾਈਏ ਤਾਂ ਵੀ ਇਹ 3 ਤੇ ਵੰਡਿਆ ਜਾਊਗਾ, ਪਰ ਉਹ ਕਹਿੰਦਾ ਵੱਧ ਤੋਂ ਵੱਧ, ਤਾਂ ਵੱਧ ਤੋਂ ਵੱਧ ਬੇਟਾ ਸੰਖਿਆ ਜਿਹੜੀ ਆ 3 ਲਾਈਏ ਤਾਂ ਵੀ ਵੰਡਿਆ ਜਾਊ, 6 ਲਾਈਏ ਤਾਂ ਵੀ ਵੰਡਿਆ ਜਾਊ, 9 ਲਾਈਏ ਤਾਂ ਵੀ ਵੰਡਿਆ ਜਾਊ। ਵੱਡੇ ਤੋਂ ਵੱਡੀ ਸੰਖਿਆ ਬੇਟਾ ਫਿਰ 9 ਆ ਗਈ। ਜੇਕਰ ਅਸੀਂ 9 ਇੱਥੇ ਭਰਾਂਗੇ ਤਾਂ ਜਿਹੜੀ ਸਾਰੀ ਸੰਖਿਆ ਜਿਹੜੀ ਆ ਵੰਡੀ ਜਾਊਗੀ 3 ਦੇ ਉੱਤੇ, ਠੀਕ ਹੈ। ਤਾਂ ਇਸ ਕਰਕੇ D1 ਨੂੰ ਰਾਈਟ ਆਨਸਰ ਟਿਕ ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ 34। ਕਹਿੰਦਾ ਜੇਕਰ ਸੰਖਿਆ ਦਿੱਤੀ ਹੋਈ, ਕਹਿੰਦਾ ਸਟਾਰ ਵਿੱਚ ਹੈ, ਪੂਰੀ ਤਰ੍ਹਾਂ 9 ਨਾਲ ਵੰਡਿਆ ਜਾਂਦਾ ਹੋਵੇ ਤਾਂ ਸਟਾਰ ਦਾ ਮੁੱਲ ਕੀ ਹੈ? ਠੀਕ ਹੈ। ਤਾਂ ਸਟਾਰ ਦਾ ਮੁੱਲ ਬੇਟਾ ਅਸੀਂ ਅੰਕਾਂ ਦਾ ਜੋੜਫਲ ਕਰਾਂਗੇ, 4 ਤੇ 3 7 ਤੇ 6 13 ਤੇ 8 21 ਤੇ 4 25। ਤਾਂ ਜਿਹੜਾ 9 ਦੇ ਪਹਾੜੇ ਤੇ ਕਿਹੜਾ ਆਂਦਾ 9, ਤੇ ਇਹਦਾ ਜੋੜਫਲ ਬਣ ਗਿਆ 25 ਜਮਾ ਸਟਾਰ, ਹੈ ਨਾ। ਤੇ ਵੈਸੇ ਕਿੰਨੇ 9 ਤੇ 27 ਹੁੰਦੇ ਆ, ਤਾਂ 27 ਤੋਂ ਕਿੰਨੇ ਘੱਟ ਆ ਬੇਟਾ 25? 2 ਘੱਟ ਆ। ਇਹਦਾ ਮਤਲਬ ਸਟਾਰ ਦੀ ਜਗ੍ਹਾ ਦੇ ਉੱਤੇ ਅਸੀਂ 2 ਭਰ ਲਵਾਂਗੇ ਤਾਂ ਸਾਰੀ ਸੰਖਿਆ 9 ਨਾਲ ਵੰਡੀ ਜਾਊਗੀ। ਇਸ ਕਰਕੇ ਬੇਟਾ B1 ਆ ਜਿਹੜਾ ਸਾਡਾ ਰਾਈਟ ਆਨਸਰ ਆ ਜਾਊਗਾ। B1 ਨੂੰ ਅਸੀਂ ਐਜ਼ ਏ ਰਾਈਟ ਆਨਸਰ ਟਿਕ ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ 35। ਕਹਿੰਦਾ ਜੇਕਰ ਇੱਕ ਸੰਖਿਆ 11 ਨਾਲ ਪੂਰੀ ਤਰ੍ਹਾਂ ਨਾਲ ਵੰਡਿਆ ਜਾ ਸਕਦਾ ਤਾਂ ਸਟਾਰ ਦਾ ਮੁੱਲ ਆ ਜਿਹੜਾ ਉਹ ਕੀ ਹੋਵੇਗਾ? ਤਾਂ ਬੇਟਾ 11 ਦੇ ਨਾਲ ਵੰਡਣ ਦੇ ਲਈ ਤੁਹਾਨੂੰ ਪਤਾ ਵੀ ਇਹਦੇ ਜਿਸਤ ਸਥਾਨਾਂ ਤੇ ਟਾਂਕ ਸਥਾਨਾਂ ਦੇ ਅੰਕਾਂ ਦਾ ਅੰਤਰ ਆ ਜਿਹੜਾ 0, 11 ਜਾਂ 11 ਦਾ ਗੁਣਜ ਹੋਣਾ ਚਾਹੀਦਾ ਹੈ, ਠੀਕ ਹੈ। ਤਾਂ ਇਹਦੇ ਬੇਟਾ ਟਾਂਕ ਸਥਾਨ ਆਪਾਂ ਜੋੜਦੇ 3 ਤੇ 0 3 ਤੇ ਇੱਕ ਸਟਾਰ ਆ ਗਿਆ, ਹੈ ਨਾ। 3 ਤੇ 0 ਸਟਾਰ ਤੇ 1 6, 6 ਤੇ 3 9, 9 ਜਮਾ ਸਟਾਰ ਆ ਗਿਆ, ਹੈ ਨਾ, 9 ਜਮਾ ਸਟਾਰ। ਤੇ ਦੂਜੇ ਪਾਸੇ ਜਿਹੜੇ ਹੈਗੇ ਆ ਜਿਸਤ ਸਥਾਨਾਂ ਤੇ 1 ਤੇ 2 3 ਤੇ 8 11, ਤਾਂ ਬੇਟਾ 11 ਆ ਗਿਆ। ਜਿਸ ਟਾਂਕ ਸਥਾਨਾਂ ਦੇ ਅੰਕਾਂ ਦਾ ਜੋੜਫਲ 9 ਜਮਾ ਸਟਾਰ ਆ ਗਿਆ ਤੇ ਜਿਸਤ ਸਥਾਨਾਂ ਦੇ ਅੰਕਾਂ ਦਾ ਜੋੜਫਲ 11 ਆ ਗਿਆ। ਤਾਂ ਬੇਟਾ ਜਾਂ ਤਾਂ ਇਹਨਾਂ ਦਾ ਅੰਤਰ 0 ਹੋਣਾ ਚਾਹੀਦਾ। ਇਹਦਾ ਮਤਲਬ ਜੇ ਇੱਥੇ ਸਟਾਰ ਦੀ ਜਗ੍ਹਾ ਤੇ ਅਸੀਂ ਦੂਆ ਲਾ ਦਈਏ ਤਾਂ 11 ਮਾਈਨਸ 11 ਬਰਾਬਰ 0, ਤਾਂ ਸਾਰੀ ਸੰਖਿਆ ਜਿਹੜੀ ਆ ਉਹ ਵੰਡੀ ਜਾਊਗੀ 11 ਦੇ ਉੱਤੇ। ਗੱਲ ਸਮਝ ਲੱਗ ਗਈ ਬੇਟਾ? 11 ਦੀ ਭਾਜਯੋਗਤਾ ਕੀ ਹੈ? ਦਿੱਤੀ ਹੋਈ ਸੰਖਿਆ ਦੇ ਟਾਂਕ ਸਥਾਨਾਂ ਤੇ ਜਿਸਤ ਸਥਾਨਾਂ ਦੇ ਅੰਕਾਂ ਦਾ ਜੋੜਫਲ ਦਾ ਅੰਤਰ 0, 11 ਜਾਂ 11 ਦਾ ਗੁਣਜ ਹੋਵੇ ਤਾਂ ਵੰਡਿਆ ਜਾਂਦਾ। ਅਸੀਂ ਇਹ ਅੰਤਰ ਕੱਢ ਲਿਆ। ਅੰਤਰ ਜਦੋਂ ਕੱਢਿਆ ਬੇਟਾ ਤਾਂ ਇਹ ਇੱਧਰ ਜਿਹੜਾ ਹੈਗਾ ਸੀ ਟਾਂਕ ਸਥਾਨਾਂ ਵਾਲਾ ਆ ਗਿਆ 9 ਜਮਾ ਸਟਾਰ ਤੇ ਜਿਸਤ ਸਥਾਨਾਂ ਵਾਲਾ 11 ਆ ਗਿਆ। ਜੇ ਬੇਟਾ ਹੁਣ ਕਿੰਨੇ ਇੱਥੇ ਭਰੀਏ ਸਟਾਰ ਦੀ ਜਗ੍ਹਾ ਤੇ 11 ਆ ਜਾਵੇ ਤੇ ਦੋਵਾਂ ਦਾ ਅੰਤਰ 0 ਬਣ ਜਾਵੇ, 2 ਉੱਤਰ ਆ ਗਿਆ ਸਾਡੇ ਕੋਲੇ, ਠੀਕ ਹੈ। ਤਾਂ B1 ਹੈ ਜਿਹੜਾ 2 ਦਿੰਦਾ ਪਿਆ, B1 ਨੂੰ ਅਸੀਂ ਐਜ਼ ਏ ਰਾਈਟ ਆਨਸਰ ਟਿਕ ਕਰ ਦਵਾਂਗੇ। ਅੱਗੇ ਆ ਗਿਆ ਬੇਟਾ, ਨਿਮਨ ਲਿਖਤ ਵਿੱਚੋਂ ਕਿਹੜੀ ਅਭਾਜ ਸੰਖਿਆ ਹੈ?
ਤਾਂ ਬੇਟਾ ਆਹ ਦੇਖੋ, 97 ਅਭਾਜ ਸੰਖਿਆ, ਠੀਕ ਹੈ, 67 ਵੀ ਅਭਾਜ ਹੈ, 53 ਵੀ ਅਭਾਜ ਹੈ, ਇਹ ਸਾਰੀਆਂ। ਤਾਂ D1 ਆ ਜਿਹੜਾ ਬੇਟਾ ਸਾਡਾ ਰਾਈਟ ਆਨਸਰ ਆ ਜਾਊਗਾ। ਠੀਕ ਹੈ ਬੇਟਾ, ਇਹ ਸੀਗਾ ਬੇਟਾ ਸਵਾਲ ਨੰਬਰ 36। ਤਾਂ D1 ਸਾਡਾ ਰਾਈਟ ਆਨਸਰ ਆ, ਸਾਰੀਆਂ ਹੀ ਅਭਾਜ ਸੰਖਿਆਵਾਂ ਹੈਗੀਆਂ, D ਨੂੰ ਰਾਈਟ ਆਨਸਰ ਟਿਕ ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ 37, ਸਭ ਤੋਂ ਛੋਟੀਆਂ ਜਿਸਤ ਅਤੇ ਸਭ ਤੋਂ ਛੋਟੀ ਟਾਂਕ ਅਭਾਜ ਸੰਖਿਆ ਦਾ ਜੋੜ ਕੀ ਹੈ? ਸਭ ਤੋਂ ਛੋਟੀ ਜਿਸਤ ਸੰਖਿਆ ਹੈਗੀ ਆ 2 ਤੇ ਟਾਂਕ ਅਭਾਜ ਸੰਖਿਆ ਜਿਹੜੀ ਹੈਗੀ ਆ ਉਹ ਹੈਗੀ ਆ 3। ਸਭ ਤੋਂ ਛੋਟੀ ਜਿਸਤ ਸੰਖਿਆ 2, ਟਾਂਕ ਅਭਾਜ ਸੰਖਿਆ 3, ਟਾਂਕ ਸੰਖਿਆ ਵੀ ਹੈ ਤੇ ਅਭਾਜ ਸੰਖਿਆ ਵੀ ਹੈ, ਤਾਂ ਉਹ 3 ਆ, ਦੋਵਾਂ ਦਾ ਜੋੜਫਲ ਕਿੰਨਾ ਆ ਗਿਆ? 5 ਆ ਗਿਆ। ਠੀਕ ਹੈ ਬੇਟਾ, ਤਾਂ B1 ਆ ਸਾਡਾ ਰਾਈਟ ਆਨਸਰ ਆ, B1 ਨੂੰ ਰਾਈਟ ਆਨਸਰ ਟਿਕ ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ 38, ਕਹਿੰਦਾ ਰੋਮਨ ਸੰਖਿਆਤਮਕ ਪ੍ਰਣਾਲੀ ਵਿੱਚ 47 ਨੂੰ ਕਿਵੇਂ ਦਰਸਾਇਆ ਜਾ ਸਕਦਾ ਹੈ? ਤਾਂ ਬੇਟਾ 47 ਲਿਖਣ ਦੇ ਲਈ ਕੀ ਹੁੰਦਾ ਵੀ ਪਹਿਲਾਂ ਅਸੀਂ ਸਿੱਧਾ ਨਹੀਂ ਘਟਾ ਸਕਦੇ, ਪਹਿਲਾਂ ਅਸੀਂ ਤਿੰਨ ਵਾਰੀ ਤੋਂ ਵੱਧ ਲਿਖ ਨਹੀਂ ਸਕਦੇ, ਹੈ ਨਾ? ਤਾਂ ਅਸੀਂ ਕੀ ਕਰਾਂਗੇ, ਪਹਿਲਾਂ ਉਹਦੇ ਵਿੱਚ ਆਪਾਂ ਬੇਟਾ 50, ਪਹਿਲਾਂ 50 ਲਿਖਾਂਗੇ, 50 ਚੋਂ 10 ਘਟਾਵਾਂਗੇ L, ਫਿਰ ਆਪਾਂ ਬੇਟਾ L ਦੇ ਖੱਬੇ ਹੱਥ ਲਿਖਾਂਗੇ X, ਇਹ ਬਣ ਗਏ 40, ਤੇ ਇੱਥੇ ਬੇਟਾ 7 ਹੋਰ ਲਿਖ ਦਾਂਗੇ ਆ, 5 45, 46 ਤੇ 47। ਠੀਕ ਹੈ ਬੇਟਾ, ਤਾਂ ਆ ਆ ਗਿਆ ਸਾਡੇ ਕੋਲੇ 47। ਤਾਂ ਅਸੀਂ A1 ਆ ਜਿਹੜਾ ਸਾਡਾ ਬੇਟਾ ਰਾਈਟ ਆਨਸਰ ਆਉਂਦਾ ਪਿਆ, A1 ਨੂੰ as a right answer, sorry, B1 ਬੇਟਾ, L X V I I, B1 ਸਾਡਾ ਰਾਈਟ ਆਨਸਰ ਆਉਂਦਾ ਪਿਆ, B1 ਨੂੰ ਅਸੀਂ ਐਜ਼ ਏ ਰਾਈਟ ਆਨਸਰ ਟਿਕ ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ 39, ਕਹਿੰਦਾ ਰੋਮਨ ਸੰਖਿਆਤਮਕ ਪ੍ਰਣਾਲੀ ਵਿੱਚ 437 ਨੂੰ ਕਿਵੇਂ ਦਰਸਾਇਆ ਜਾ ਸਕਦਾ ਹੈ? ਤਾਂ 437 ਨੂੰ ਬੇਟਾ ਕਿਵੇਂ ਦਰਸਾਇਆ ਜਾ ਸਕਦਾ? ਬੇਟਾ ਪਹਿਲਾਂ ਅਸੀਂ ਲਿਖਾਂਗੇ 437 ਦੇ ਲਈ, 500 ਦੇ ਲਈ ਬੇਟਾ ਕੀ ਹੁੰਦਾ? D, ਆ 500 ਹੋ ਗਿਆ। ਆ ਬੇਟਾ ਇਧਰਲੇ ਪਾਸੇ ਅਸੀਂ ਲਿਖਾਂਗੇ ਇਹਦੇ C, ਇਹ ਕਿੰਨਾ ਬਣ ਗਿਆ? 400। ਤੇ ਅੱਗੇ ਲਿਖਣੇ ਆਪਾਂ 37, ਆ 10, 20, 30, 35, 36 ਤੇ 37। ਠੀਕ ਹੈ, ਤਾਂ ਆ ਬੇਟਾ ਬਣ ਗਿਆ 437। ਆ ਦੇਖ ਲਓ, C D triple X V I I, ਤਾਂ ਆ ਬੇਟਾ C1 ਦੇ ਵਿੱਚ ਆ ਦਿੰਦਾ ਪਿਆ ਆਨਸਰ C D triple X V I I। ਠੀਕ ਹੈ, ਤਾਂ ਇਹਨੂੰ ਅਸੀਂ C1 ਨੂੰ ਐਜ਼ ਏ ਰਾਈਟ ਆਨਸਰ ਟਿਕ ਕਰ ਦਵਾਂਗੇ। ਠੀਕ ਹੈ, ਅੱਗੇ ਆ ਗਿਆ ਬੇਟਾ ਰੋਮਨ ਸੰਖਿਆ ਵਿੱਚ 892 ਨੂੰ ਕਿਵੇਂ ਦਰਸਾਇਆ ਜਾ ਸਕਦਾ ਹੈ? ਤਾਂ 892 ਨੂੰ ਦਰਸਾਉਣ ਦੇ ਲਈ ਬੇਟਾ ਅਸੀਂ ਕੀ ਕਰਾਂਗੇ? ਪਹਿਲਾਂ ਤਾਂ D ਆ ਗਿਆ 500 ਆ ਬੇਟਾ, C, C ਤੇ C ਆ 800 ਆ ਗਿਆ। ਫਿਰ ਅਸੀਂ ਦਰਸਾਉਣੇ 92। ਇਹ ਬੇਟਾ ਪਹਿਲਾਂ ਅਸੀਂ 90 ਲਿਖਾਂਗੇ, CX ਆ ਬੇਟਾ, C ਚਾਰ ਵਾਰੀ ਲਗਾਤਾਰ ਨਹੀਂ ਆਇਆ, ਆ ਬਣ ਗਏ 90 ਤੇ ਫਿਰ I I 92, D C C C X C I I। ਤਾਂ ਬੇਟਾ ਇਹ ਬਣ ਗਏ ਸਾਡੇ 892। ਅਸੀਂ ਦੇਖਦੇ ਹਾਂ D D C C ਆ ਬੇਟਾ, ਆ ਦੇਖੋ C1, D C C C X C I I, ਤਾਂ C1 ਸਾਡਾ ਰਾਈਟ ਆਨਸਰ ਬਣਦਾ ਪਿਆ। C1 ਨੂੰ ਅਸੀਂ ਐਜ਼ ਏ ਰਾਈਟ ਆਨਸਰ ਟਿਕ ਕਰ ਦਵਾਂਗੇ। ਸੋ ਬੇਟਾ ਇਹ ਸੀਗਾ ਇਹਦਾ ਸਵਾਲ ਨੰਬਰ 40। ਅਗਲੇ ਸਵਾਲ ਆਪਾਂ ਅਗਲੀ ਵੀਡੀਓ ਵਿੱਚ ਸ਼ੇਅਰ ਕਰਾਂਗੇ। ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।